ਕਰਮਜੀਤ ਸਿੰਘ, ਪਿੰਡ ਮੱਲਾ, ਜ਼ਿਲ੍ਹਾ ਲੁਧਿਆਣਾ, 21 ਅਗਸਤ 2025 ਤੋਂ ਲਾਪਤਾ ਹਨ। ਅੱਜ ਸਾਡੇ ਪੱਤਰਕਾਰ ਕੌਸ਼ਲ ਮੱਲਾ ਨੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ। ਪਰਿਵਾਰਕ ਮੈਂਬਰ ਬਹੁਤ ਦੁਖੀ ਹਨ ਤੇ ਅੱਜ ਉਹਨਾਂ ਨੇ ਇੱਕ ਸਪੈਸ਼ਲ ਉਸ ਨੂੰ ਭਾਲਣ ਵਾਲੇ ਨੂੰ 1 ਲੱਖ ਰੁਪਇਆ ਇਨਾਮ ਦੀ ਪੇਸ਼ਕਸ਼ ਕੀਤੀ ਹੈ। ਉਹ ਵੀ ਤੁਹਾਨੂੰ ਸੁਣਾਉਂਦੇ ਆ ਤੇ ਇੱਕ ਬੇਨਤੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਧੰਨਵਾਦ। ਆਓ ਸੁਣਦੇ ਹਾਂ ਗੱਲਬਾਤ ਪੱਤਰਕਾਰ ਕੌਸ਼ਲ ਮੱਲਾ ਤੋਂ, ਕੀ ਦੱਸਦੇ ਹਨ ਉਹ।
Jan Shakti News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪੱਤਰਕਾਰ ਕੌਸ਼ਲ ਮੱਲਾ। ਦਰਸ਼ਕੋ, ਅੱਜ ਗੱਲ ਕਰਨ ਲੱਗੇ ਹਾਂ ਕਰਮਜੀਤ ਸਿੰਘ ਪੁੱਤਰ ਮਾਘ ਸਿੰਘ, ਪਿੰਡ ਮੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਜੋ 21 ਅਗਸਤ 2025 ਤੋਂ ਘਰ ਤੋਂ ਲਾਪਤਾ ਵਾ। ਘਰ ਦੇ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਜਗ੍ਹਾ ਜਗ੍ਹਾ ਉਹਨਾਂ ਦੀ ਭਾਲ ਕਰ ਰਹੇ ਨੇ। ਧਾਰਮਿਕ ਸਥਾਨਾਂ ਤੇ, ਜਨਤਕ ਥਾਵਾਂ ਤੇ ਅਤੇ ਹੋਰ ਸ਼ਹਿਰਾਂ ਤੇ ਕਸਬਿਆਂ ਵਿੱਚ ਉਹਨਾਂ ਦੀ ਭਾਲ ਹੋ ਰਹੀ ਆ। ਪਰਿਵਾਰ ਵੱਲੋਂ ਭਾਵੇਂ ਪੁਲਿਸ ਥਾਣਾ ਠੂਰ ਵਿਖੇ DDR ਦਰਜ ਕਰਾਈ ਗਈ ਹੈ, ਪਰ ਉਸ ਦਾ ਕਿਤੇ ਵੀ ਪਤਾ ਨਹੀਂ ਲੱਗ ਰਿਹਾ। ਪਰਿਵਾਰ ਨੇ ਇੱਕ ਖਾਸ ਬੇਨਤੀ ਕੀਤੀ ਆ ਸਮੂਹ ਪੰਜਾਬ ਵਾਸੀਆਂ ਨੂੰ ਕਿ ਕਰਮਜੀਤ ਸਿੰਘ ਕੰਮੀ ਦੇ ਪਤਾ ਲਾਉਣ ਵਾਲੇ ਵਿਅਕਤੀ ਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਪਹਿਲਾਂ ਭਾਵੇਂ ਇਹ ਇਨਾਮ 51,000 ਰੁਪਏ ਦਾ ਸੀ, ਪਰ ਅੱਜ ਪਰਿਵਾਰ ਨੇ ਫੈਸਲਾ ਕੀਤਾ ਤੇ ਤਿੰਨ ਨੰਬਰ ਜਾਰੀ ਕੀਤੇ ਆ ਕਿ ਜੇਕਰ ਕੋਈ ਕਰਮਜੀਤ ਕੰਮੀ ਦੀ ਭਾਲ ਕਰਦਾ ਹੈ ਤਾਂ ਪਿੰਡ ਮੱਲਾ ਵਾਸੀਆਂ ਨੂੰ ਕੋਈ ਸੂਚਿਤ ਕਰਦਾ ਹੈ, ਉਹ ਨੰਬਰਾਂ ਤੇ ਸੰਪਰਕ ਕਰਦਾ ਹੈ ਤਾਂ ਉਹਨੂੰ ਪਰਿਵਾਰ ਨੂੰ ਜਾਣਕਾਰੀ ਦਿੰਦਾ ਹੈ ਤਾਂ 1 ਲੱਖ ਰੁਪਏ ਦਾ ਨਗਦ ਇਨਾਮ ਦਿੱਤਾ ਜਾਊਗਾ। ਆਓ ਕਰਦੇ ਹਾਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ।
ਮੇਰਾ ਨਾਮ ਗੁਰਮੀਤ ਸਿੰਘ, ਸਨ of ਕਰਮਜੀਤ ਸਿੰਘ, ਪਿੰਡ ਮੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਵਾਂ ਤੇ ਮੇਰੇ ਪਿਤਾ ਜੀ
ਕਿੰਨੀ ਤਰੀਕ ਤੋਂ ਲਾਪਤਾ ਵਾ?
21 ਤਰੀਕ ਤੋਂ ਲਾਪਤਾ, ਜੋ ਜਗਰਾਉਂ ਵਾਲੀ ਬੱਸ ਚੜ੍ਹ ਕੇ ਗਏ 9:15 ਵਜੇ ਤੇ ਜਗਰਾਉਂ ਬੱਸ ਸਟੈਂਡ ਗਏ ਤੇ ਜਗਰਾਉਂ ਬੱਸ ਸਟੈਂਡ ਤੋਂ ਬਾਅਦ ਸਾਨੂੰ ਕੁਝ ਨਹੀਂ ਪਤਾ ਲੱਗਿਆ। ਜਗਰਾਉਂ ਬੱਸ ਸਟੈਂਡ ਕੈਮਰੇ ਚੈੱਕ ਕੀਤੇ, ਪਰ ਉਹ ਕੈਮਰਾ ਉੱਥੇ ਕੋਈ ਨਹੀਂ ਚੱਲਦਾ।
ਘਰੋਂ ਗਿਆ ਦਾ ਤੁਹਾਡੇ ਕੋਲ ਕੀ ਸਬੂਤ ਆ ਵੀ ਘਰੋਂ ਗਏ ਆ ਉਹ?
ਘਰੋਂ ਗਏ ਆ ਜੀ, ਜਦੋਂ ਅਸੀਂ ਘਰੇ ਦੇਖਿਆ ਤੇ ਬਾਹਰ ਕੈਮਰੇ ਚੈੱਕ ਕੀਤੇ ਤਾਂ ਉਹ 9:15 ਵਾਲੀ ਬੱਸ ਚੜ੍ਹ ਕੇ ਗਏ ਕੈਮਰਿਆਂ ਦੇ ਵਿੱਚ।
ਤੇ ਉਸ ਤੋਂ ਬਾਅਦ ਫਿਰ ਕਿਹੜੀ ਬੱਸ ਚੜ੍ਹੇ ਆ ਇਹ?
62 ਬੱਸ ਤੇ।
ਅੱਛਾ, ਜਗਰਾਉਂ ਨੂੰ ਗਏ ਆ?
ਹਾਂ, ਜਗਰਾਉਂ ਨੂੰ ਗਏ ਆ ਜੀ।
ਤੇ ਜਗਰਾਉਂ ਜਾ ਕੇ ਤੁਸੀਂ ਕੈਮਰੇ ਵਗੈਰਾ ਜਾਂ ਪਾਸੇ ਪਾਸੇ ਕੈਮਰੇ ਚੈੱਕ ਕੀਤੇ ਆ ਜਗਰਾਉਂ?
ਹਾਂਜੀ, ਜਗਰਾਉਂ ਜਾ ਕੇ ਅਸੀਂ ਸਾਰੇ ਕੈਮਰੇ ਚੈੱਕ ਕੀਤੇ ਆ, ਪਰ ਉੱਥੇ ਕੋਈ ਕੈਮਰਾ ਨਹੀਂ ਚੱਲਦਾ।
ਚੱਲਦਾ ਨਹੀਂ?
ਹਾਂ।
ਤੇ ਇਹਨਾਂ ਦੀ ਉਮਰ ਕਿੰਨੀ ਕੁ ਆ ਇਹਨਾਂ ਦੀ?
ਉਮਰ 72 ਸਾਲ ਆ ਜੀ।
ਠੀਕ ਆ। ਤੇ ਪਾਇਆ ਕੀ ਇਹਨਾਂ, ਪੈਂਟ ਸ਼ਰਟ ਪਾਈ, ਕੀ ਪਾਇਆ?
ਉਹਨਾਂ ਦੇ ਗੁਲਾਬੀ ਪੱਗ ਬੰਨੀ ਹੋਈ ਆ, ਮਹਿਰੂਨ ਜੀ, ਤੇ ਚਿੱਟਾ ਕੁੜਤਾ ਪਜਾਮਾ ਤੇ ਪੈਰਾਂ ਦੇ ਵਿੱਚ ਚੱਪਲਾਂ।
ਠੀਕ ਆ। ਤੇ ਉਹ ਤੁਸੀਂ ਕਿੱਥੇ ਕਿੱਥੇ ਭਾਲ ਕੀਤੀ ਤੁਸੀਂ ਇਹਨਾਂ ਦੀ?
ਅਸੀਂ ਤਾਂ ਸਾਰੇ ਪੰਜਾਬ ਦੇ ਵਿੱਚ ਹੀ, ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ, ਜਿੰਨੀਆਂ ਧਾਰਮਿਕ ਜਗ੍ਹਾ ਸਾਰੀਆਂ ਤੇ ਭਾਲ ਕਰ ਚੁੱਕੇ ਹਾਂ।
ਹੁਣ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਿਆ, ਕੋਈ ਉਹ ਨਹੀਂ ਹੋਇਆ।
ਇੱਕ ਤਾਂ ਜਿਹੜੇ ਤੁਸੀਂ ਪੋਸਟਰ ਫੜੀ ਬੈਠੇ ਆ, ਇਹ ਤੇ ਤੁਸੀਂ ਲਿਖਿਆ ਵਾ ਵੀ 51,000 ਦਾ ਨਾਮ, ਕੀ 51,000 ਦਾ ਨਾਮ ਤੁਸੀਂ ਦਿਓਗੇ?
ਨਹੀਂ, 51,000 ਅਸੀਂ ਲੱਖ ਰੁਪਈਆ ਇਨਾਮ ਦੇਵਾਂਗੇ।
ਲਿਖਿਆ ਤੇ 51 ਵਾ।
51 ਪਹਿਲਾਂ ਸੀ, ਅਸੀਂ ਉਸ ਤੋਂ ਬਾਅਦ ਵਧਾ ਦਿੱਤਾ ਵੀ ਕੋਈ ਲੱਖ ਰੁਪਈਆ ਇਨਾਮ, ਵੀ ਜੇ ਕੋਈ ਸਾਨੂੰ ਬੰਦਾ ਲੱਭ ਕੇ ਦੱਸਦਾ ਵਾ ਪਤਾ ਤਾਂ ਅਸੀਂ ਉਹਨੂੰ 1 ਲੱਖ ਰੁਪਈਆ ਇਨਾਮ ਦੇਵਾਂਗੇ।
ਅਸੀਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ, ਸਾਨੂੰ ਕੋਈ ਥਹੁ ਪਤਾ ਦੱਸੇ ਕਿ ਕੋਈ ਦਾ ਉਹ ਟਿਕਾਣਾ ਦੱਸੇ, ਅਸੀਂ ਨੂੰ 1 ਲੱਖ ਰੁਪਇਆ ਇਨਾਮ ਦੇਵਾਂਗੇ।
ਠੀਕ ਆ। ਹੋਰ ਤੁਸੀਂ ਕੀ ਮੰਗ ਕਰਦੇ ਆ ਸਰਕਾਰ ਤੋਂ ਜਾਂ ਇਸ ਬਾਰੇ ਪੁਲਿਸ ਨੂੰ ਤੁਸੀਂ ਸੂਚਿਤ ਕੀਤਾ?
ਹਾਂਜੀ, ਇਸ ਤਰੀਕ 21 ਤਰੀਕ ਨੂੰ ਅਸੀਂ ਜਦੋਂ ਲਾਪਤਾ ਹੋਇਆ ਤਾਂ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਨੇ 23 ਤਰੀਕ ਨੂੰ ਸਾਰੀ ਕਾਰਵਾਈ ਕੀਤੀ ਆ ਤੇ ਉਹਦਾ ਸਬੂਤ ਸਾਡੇ ਕੋਲੇ ਆ।
ਕੀ ਸਬੂਤ ਆ ਤੁਹਾਡੇ ਕੋਲ?
ਸਾਡੇ ਕੋਲੇ 21 ਤਰੀਕ ਦੀ FI ਉਹ ਐਪਲੀਕੇਸ਼ਨ ਵੀ ਆਈ, 23 ਤਰੀਕ ਦੀ DDR ਜਿਹੜੀ ਉਹਨਾਂ ਨੇ ਉਹ ਕੀਤੀ ਆ, ਉਹ ਵੀ ਸਾਡੇ ਕੋਲੇ ਆ ਜੀ।
ਪੁਲਿਸ ਦਾ ਸਹਿਯੋਗ ਦੇ ਰਹੀ ਸਾਨੂੰ?
ਪੁਲਿਸ ਫੁੱਲ ਸਹਿਯੋਗ ਦੇ ਰਹੀ ਹੈ ਜੀ ਸਾਨੂੰ।
ਪੁਲਿਸ ਪੂਰਾ ਸਹਿਯੋਗ ਦੇ ਰਹੀ, ਸਾਨੂੰ ਕੋਈ ਪਤਾ ਨਹੀਂ ਚੱਲ ਰਿਹਾ ਵੀ ਕਿੱਧਰ ਨੂੰ ਗਏ ਆ, ਕਿੱਧਰ ਨੂੰ ਨਹੀਂ ਉਹ। ਅਸੀਂ ਤਾਂ ਬੰਦੇ ਹਜ਼ੂਰ ਸਾਹਿਬ ਕੋਲ ਵੀ ਭੇਜੇ ਵੇ ਆ ਜੀ, ਸਾਰੇ ਧਾਰਮਿਕ ਜਗ੍ਹਾ ਤੇ ਸਾਰਿਆਂ ਤੇ ਚੈੱਕ ਕਰੀ ਜਾਂਦੇ।
ਠੀਕ ਆ। ਹੋਰ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਇਹ ਕਹਿੰਦੇ ਵੀ ਘਰੇ ਆ ਜਾਏ, ਕਿਵੇਂ ਵੀ ਆ ਜਾਏ।
ਹੂੰ।
ਸਾਨੂੰ ਉਹਦੇ ਬਿਨਾਂ ਸਰਦਾ ਨਹੀਂ।
ਹੂੰ। ਹੋਰ ਤੁਸੀਂ ਵੀਰ ਜੀ ਦੱਸੋ ਕੀ ਕਹਿਣਾ ਚਾਹੁੰਦੇ ਆ?
ਬਸ ਇਹੀ ਆ ਵੀ ਹੱਥ ਬੰਨ੍ਹ ਕੇ ਬੇਨਤੀ ਆ, ਜੇ ਕਿਸੇ ਨੂੰ ਮਿਲਦਾ ਸਾਨੂੰ ਇਹ ਨੰਬਰਾਂ ਤੇ ਸੰਪਰਕ ਕਰੇ ਤੇ
ਜੇ ਕਿਸੇ ਨੇ ਦੇਖਿਆ ਉਹ ਵੀ ਸਾਨੂੰ ਦੱਸ ਸਕਦਾ, ਫੋਨ ਕਰਕੇ ਦੱਸ ਸਕਦਾ ਵੀ ਅਸੀਂ ਇੱਥੇ ਦੇਖਿਆ ਗਾ, ਅਸੀਂ ਉਹਦੀ ਅੱਗੇ ਉਹ ਪੜਤਾਲ ਕਰ ਸਕੀਏ।
ਤੁਹਾਡੀ ਮੰਗ ਹੈ ਵੀ ਜੇ ਕੋਈ ਫੋਨ ਕਰਦਾ ਵੀ ਤੁਸੀਂ ਉੱਥੇ ਆਪਾਂ ਆਪ ਜਾ ਕੇ ਲੈ ਕੇ ਆਉਂਗੇ?
ਹਾਂਜੀ ਹਾਂਜੀ, ਆਪ ਜਾ ਕੇ ਲੈ ਕੇ ਆਵਾਂਗੇ।
ਆਪ ਜਾ ਕੇ ਲੈ ਕੇ ਆਵਾਂਗੇ ਜੇ ਸਾਨੂੰ ਕੋਈ ਫੋਨ ਕਰਦਾ ਵਾ, ਅਸੀਂ ਆਪ ਜਾ ਕੇ ਲੈ ਕੇ ਆਵਾਂਗੇ।
ਠੀਕ ਹੈ ਜੀ, ਧੰਨਵਾਦ ਜੀ।